ਆਪਸੀ ਰੰਜਿਸ਼ ਦੇ ਚੱਲਦੇ ਬਠਿੰਡਾ ਦੇ ਮਹੇਸ਼ਵਰੀ ਚੌਂਕ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਬੀਤੀ ਰਾਤ ਸ਼ਰੇਆਮ ਚੱਲਦੇ ਰੋਡ ਦੇ ਉੱਪਰ ਕੀਤਾ ਗਿਆ ਹੰਗਾਮਾ। ਮੋਮੋਜ਼ ਵਾਲੇ ਦੀ ਰੇਹੜੀ ਦੀ ਵੀ ਕੀਤੀ ਗਈ ਭੰਨਤੋੜ, ਦੋ ਲੋਕਾਂ ਦੇ ਕੁੱਟਮਾਰ ਹੋਣ ਦੀ ਖਬਰ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬੀਤੀ ਰਾਤ ਮਹੇਸ਼ਵਰੀ ਚੌਂਕ ਤੇ ਹੋਈ ਭੰਨਤੋੜ ਅਤੇ ਗੁੰਡਾਗਰਦੀ ਦੀਆਂ, ਜਿਸ ਦੇ ਵਿੱਚ ਕਿ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੇ ਉੱਪਰ ਜਦੋਂ ਇਸ ਸੰਬੰਧੀ ਵੀਡੀਓ ਵਾਇਰਲ ਹੋਈ ਤਾਂ ਆਪਣੀ ਜਾਂਚ ਪੜਤਾਲ ਆਰੰਭੀ ਗਈ ਅਤੇ ਇਸ ਦੇ ਵਿੱਚ ਥਾਣਾ ਕੈਂਟ ਵਿਖੇ ਮੁਕੱਦਮਾ ਵੀ ਦਰਜ ਕੀਤਾ ਗਿਆ ਹੈ ਅਤੇ ਇਸ ਘਟਨਾ ਦੇ ਵਿੱਚ ਸ਼ਾਮਲ ਲੋਕਾਂ ਦੀ ਪਛਾਣ ਕਰਵਾਈ ਜਾ ਰਹੀ ਹੈ। ਇਸ ਦੇ ਨਾਲ ਹੀ ਪੁਲਿਸ ਅਧਿਕਾਰੀਆਂ ਨੇ ਇਹ ਵੀ ਦੱਸਿਆ ਕਿ ਇਹ ਸਭ ਇਹਨਾਂ ਦੀ ਪੁਰਾਣੀ ਰੰਜਿਸ਼ ਦੇ ਕਾਰਨ ਹੋਇਆ ਹੈ ਅਤੇ ਇਹਨਾਂ ਦੀ ਆਪਸੀ ਰੰਜਿਸ਼ ਚੱਲਦੀ ਸੀ, ਜਿਸ ਦੇ ਚੱਲਦੇ ਇਹਨਾਂ ਨੌਜਵਾਨਾਂ ਦੇ ਵੱਲੋਂ ਇਹ ਸਾਰਾ ਘਟਨਾਕ੍ਰਮ ਕੀਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਹਰ ਐਂਗਲ ਦੇ ਨਾਲ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਸਾਡੇ ਰਾਤ ਧਿਆਨ ਚ ਆ ਗਿਆ ਸੀਗਾ ਤਕਰੀਬਨ 9 9:30 ਵਜੇ ਜਿਹੜਾ ਮਹੇਸ਼ਵਰੀ ਚੌਂਕ ਹੈ, ਉੱਥੇ ਕੁਝ ਕੁ ਨੌਜਵਾਨ ਇੱਕ ਰੇਹੜੀ ਤੇ ਡਾਂਗਾ ਸੋਟੀਆਂ ਮਾਰ ਰਹੇ ਆ। ਉਹਦੀ ਵੀਡੀਓ ਵਾਇਰਲ ਹੋਈ ਸੀਗੀ, ਜੋ ਕਿ ਜਾ ਕੇ ਮੌਕੇ ਤੇ ਪੜਤਾਲ ਕੀਤੀ ਗਈ ਤਾਂ ਉਹ ਚਲੋ ਏਰੀਆ ਜਿਹੜਾ ਹੈਗਾ ਉਹ ਥਾਣੇ ਕੈਂਟ ਦਾ ਬਣਦਾ ਸੀ, ਪਰ ਫਿਰ ਵੀ ਜਿਹੜੀ ਸਾਡੀ ਟੀਮ ਹੈ ਦੋਨੋਂ ਥਾਣਿਆਂ ਦੀ ਮਿਲ ਕੇ, ਸਾਡੇ ਵੀ ਡਿਊਟੀ ਅਫਸਰ ਤੇ ਦੋਵੇਂ ਏਰੀਆ ਦੀ PCR ਪਾਰਟੀਆਂ ਨੇ ਮਿਲ ਕੇ ਕੁਝ ਕੁ ਬੰਦੇ ਆਇਡੈਂਟੀਫਾਈ ਕਰ ਲਏ ਤੇ ਥਾਣਾ ਕੈਂਟ ਵਿਖੇ ਉੱਥੇ ਇਸ ਮਾਮਲੇ ਪ੍ਰਤੀ ਮਾਮਲਾ ਦਰਜ ਕਰ ਲਿਆ ਗਿਆ ਤੇ ਜਲਦੀ ਜਿਹੜੇ ਹੈਗੇ ਆ ਇਹ ਬੰਦੇ ਜਿਹੜੇ ਹੈਗੇ ਰਾਉਂਡ ਅਪ ਕਰ ਲਏ ਜਾਣ।
ਕੋਈ ਪਤਾ ਲੱਗਿਆ ਵੀ ਇਹ ਕੌਣ ਲੋਕ ਨੇ ਜਾਂ ਕਿਉਂ ਲੜਾਈ ਹੋਈ ਹੈ ਜਾਂ ਕੀ ਕਾਰਨ ਕੀ ਸੀਗਾ?
ਇਹ ਆਪਣੇ ਪਰਸੋਂ ਵੀ ਉਹਦੇ ਦੱਸਣ ਮੁਤਾਬਕ ਜਿਹੜਾ ਹੈਗੇ ਇਹ ਸੇਮ ਮੁੰਡੇ ਆਏ ਸੀਗੇ, ਉਹੀ ਕਾਰ ਤੇ ਆਏ ਸੀਗੇ ਜਿਹੜੀ ਅਸੀਂ ਆਇਡੈਂਟੀਫਾਈ ਕੀਤੀ ਹੈ ਕੈਮਰਾਜ਼ ਦੇ ਵਿੱਚ, ਤੇ ਉਦੋਂ ਵੀ ਇਹਦੇ ਨਾਲ ਤੂੰ ਤੂੰ ਮੈਂ ਮੈਂ ਕਰਕੇ ਗਏ ਆ, ਸ਼ਰਾਬ ਪੀਤੀ ਹੋਈ ਸੀ ਇਹਨਾਂ ਦੀ ਤੇ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਬਹਿਸ ਹੋਈ ਸੀਗੀ ਤੇ ਰਾਤ ਫਿਰ ਇਹ ਜ਼ਿਆਦਾ ਗਿਣਤੀ ਚ ਆ ਕੇ ਇਹਦੀ ਕੁੱਟਮਾਰ ਕਰਕੇ ਗਏ, ਦੋ ਜਣਿਆਂ ਦੀ ਕਰਕੇ ਗਏ।
ਇਹ ਜਿਹੜਾ ਐਸਐਚਓ ਸਾਹਿਬ, ਉੱਥੇ ਤੁਹਾਡੀ PCR ਵੀ ਜ਼ਿਆਦਾਤਰ ਹੁੰਦੀ ਹੈ, ਤੁਹਾਡੇ ਨਾਕੇ ਵੀ ਲੱਗੇ ਹੁੰਦੇ ਨੇ ਤਕਰੀਬਨ, ਤਾਂ 9 9:30 ਵਜੇ ਤਾਂ ਕੋਈ ਬਾਹਲੀ ਹਨੇਰਾ ਨਹੀਂ ਹੁੰਦਾ ਗਾ।
ਜੀ। ਜੀ।
ਤਾਂ ਕਿਉਂ ਇਹ ਘਟਨਾ ਵਾਪਰੀ?
ਇਹ ਉਸ ਟਾਈਮ ਦੀ ਜਿਹੜੀ ਉਹ ਪੈਟਰੋਲਿੰਗ ਪਾਰਟੀ ਸੀਗੀ ਉਹ ਤੇ ਕਿਸੇ ਕਾਲ ਤੇ ਗਈ ਹੋਈ ਸੀਗੀ ਪਾਵਰ ਹਾਊਸ ਰੋਡ ਤੇ, ਤੇ ਜਦੋਂ ਹੀ ਉਹਨਾਂ ਨੂੰ ਇਤਲਾਹ ਮਿਲੀ ਉਹ ਵੀ ਵਿਦਇਨ 5-7 ਮਿੰਟਸ ਆ ਗਏ ਸੀਗੇ ਉੱਥੇ ਤੇ ਉਹ ਲਗਾਤਾਰ ਗਸ਼ਤ ਤਾਂ ਚੱਲਦੀ ਰਹਿੰਦੀ, ਪਰ ਜਿਵੇਂ ਕਿ ਦੱਸਿਆ ਇਹਨਾਂ ਦੀ ਪਰਸਨਲ ਰੰਜਿਸ਼ ਪਰਸੋਂ ਤੋਂ ਚੱਲਦੀ ਆ ਰਹੀ ਸੀ ਕੋਈ ਗੱਲ ਕਿਸੇ ਗੱਲ ਨੂੰ ਲੈ ਕੇ ਤੇ ਤਾਂ ਇਹ 8 ਤੋਂ 10 ਬੰਦੇ ਦੱਸਦੇ ਜੀ ਹੈਗੇ ਸੀ।
ਕਿੰਨੇ ਕੁ ਲੋਕ ਸੀਗੇ ਜੀ ਇਹ?
ਸਰ, ਇਹ ਰੇਹੜੀ ਕਾਹਦੀ ਸੀ ਜੀ ਇਹ?
ਇਹ ਮੋਮੋਜ਼ ਦੀ ਰੇਹੜੀ ਲਾਉਂਦਾ ਸੀਗਾ ਜੀ, ਬਿੱਟੂ ਨਾਂ ਦਾ ਵਿਅਕਤੀ।
ਅੱਛਾ, ਬਿੱਟੂ ਦੇ ਵੀ ਕੁੱਟਮਾਰ ਹੋਈ ਹੈ ਤੇ ਰੇਹੜੀ ਵੀ ਸਾਰੀ ਤੋੜਤੀ ਹੈ?
ਹਾਂਜੀ, ਦੋ ਬੰਦਿਆਂ ਦੀ ਕੁੱਟਮਾਰ ਹੋਈ ਹੈ ਉੱਥੇ ਤੇ ਰੇਹੜੀ ਦਾ ਵੀ ਨੁਕਸਾਨ ਕੀਤਾ ਉਹਨਾਂ ਨੇ।
ਹੁਣ ਸਖਤ ਐਕਸ਼ਨ ਲਿਆ ਜਾ ਰਿਹਾ ਤੁਹਾਡੇ ਵੱਲੋਂ?
ਹਾਂਜੀ, ਥਾਣਾ ਕੈਂਟ ਵਿਖੇ ਮਾਮਲਾ ਦਰਜ ਕਰ ਲਿਆ ਗਿਆ ਜੀ।